ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਹਾਲੇ ਕੋਈ ਵੀ ਸੂਬੇ ਦੀ ਸਰਕਾਰ ਵੱਲੋਂ ਰਸਮੀ ਐਲਾਨ ਨਹੀਂ ਹੋਇਆ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ 5 ਅਕਤੂਬਰ ਨੂੰ ਸਰਪੰਚੀ ਦੇ ਪੰਚਾਇਤਾਂ ਦੇ ਇਲੈਕਸ਼ਨ ਹੋਣਗੇ, ਲੇਕਿਨ ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਹਫੜਾ ਦਫੜੀ ਮਚ ਗਈ ਹੈ। ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕ ਇੱਕ ਦੂਜੇ ਦਾ ਕਤਲ ਕਰਨ ਲੱਗ ਪਏ ਨੇ। ਅਜਿਹਾ ਹੀ ਮਾਮਲਾ ਆਇਆ ਹੈ 9 ਸਤੰਬਰ ਦਾ। ਦੱਸ ਦਈਏ ਕਿ ਆਮ ਆਦਮੀ ਅਤੇ ਕਿਸਾਨ ਵਿੰਗ, ਯਾਨੀ ਕਿ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰ ਤਰਲੋਚਨ ਸਿੰਘ ਡੀਸੀ ਦਾ ਸ਼ਾਮ ਨੂੰ ਜਦੋਂ ਆਪਣੇ ਖੇਤ ਤੋਂ ਵਾਪਸ ਪਰਤ ਰਿਹਾ ਹੁੰਦਾ ਹੈ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਪੁਲਿਸ ਚੌਕਸੀ ਦਿਖਾਉਂਦੀ ਹੈ ਅਤੇ ਅੱਜ ਜਿਹੜਾ ਹੈ ਮੁਲਜ਼ਮਾਂ ਨੂੰ ਮੁਲਾਜ਼ਮਾਂ ਦੇ ਦੁਆਰਾ ਫੜਿਆ ਗਿਆ ਹੈ ਅਤੇ ਜਦੋਂ ਰਿਮਾਂਡ ਤੇ ਲਿਆ ਗਿਆ, ਜਦੋਂ ਪੁੱਛਗਿੱਛ ਕੀਤੀ ਗਈ ਤੇ ਮਾਮਲਾ ਆਇਆ ਸਰਪੰਚੀ ਦੀਆਂ ਚੋਣਾਂ ਦਾ, ਕਤਲ ਕਿਹਨੇ ਕੀਤਾ ਹੈ? ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤਜਿੰਦਰ ਸਿੰਘ ਇਕਲੋਹਾ ਨੇ। ਦੋਨੋਂ ਹੀ ਇਕਲੋਹਾ ਪਿੰਡ ਦੇ ਨੇ, ਖੰਨਾ ਦੇ ਵਿੱਚ ਪੈਂਦਾ ਹੈ। ਤਰਲੋਚਨ ਸਿੰਘ ਉਰਫ ਡੀਸੀ, ਜਿਸ ਦੀ ਉਮਰ 54 ਸਾਲ ਦੇ ਲਗਭਗ ਹੈ, ਸ਼ਾਮ ਨੂੰ ਖੇਤ ਤੋਂ ਕੰਮ ਕਰ ਰਹੇ ਵਾਪਸ ਪਰਤ ਰਹੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਜਦੋਂ ਇਨਵੈਸਟੀਗੇਸ਼ਨ ਹੋਈ, ਛਾਣਬੀਨ ਹੋਈ, ਦੱਸਿਆ ਜਾ ਰਿਹਾ ਹੈ ਕਿ Akali ਆਗੂ ਇੱਕ ਹੋਰ ਹੈ ਰਣਜੀਤ ਸਿੰਘ, ਜਿਸ ਨੂੰ ਰਿਮਾਂਡ ਤੇ ਲਿਆ ਗਿਆ। ਤਜਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਦਾ ਵੀ ਆਗੂ ਹੈ, ਇਸ ਨੂੰ ਵੀ ਰਿਮਾਂਡ ਤੇ ਲਿਆ ਗਿਆ। ਯਾਨੀ ਕਿ ਪੁੱਛ ਗਿੱਛ ਕਰਨ ਦੇ ਦੌਰਾਨ ਵੀ ਕਿਹੜੀ ਟੱਸਰਬਾਜ਼ੀ ਦੇ ਕਾਰਨ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਬਿਲਕੁਲ ਖਤਮ ਹੋ ਚੁੱਕੀ ਹੈ ਪਿੰਡਾਂ ਦੇ ਵਿੱਚ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਇਸ ਤਜਿੰਦਰ ਸਿੰਘ ਅਤੇ ਰਣਜੀਤ ਸਿੰਘ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ, ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਫੋਟੋਆਂ ਵੀ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਆਮ ਆਦਮੀ ਪਾਰਟੀ ਅਤੇ ਕਿਸਾਨ ਵਿੰਗ ਦੇ ਵਰਕਰ ਆਗੂ ਤਰਲੋਚਨ ਸਿੰਘ ਡੀਸੀ ਦਾ 9 ਸਤੰਬਰ ਨੂੰ ਕਤਲ ਕਰ ਦਿੱਤਾ। ਪੁਲਿਸ ਨੇ ਇਹਨਾਂ ਦੋਹਾਂ ਨੂੰ ਰਿਮਾਂਡ ਤੇ ਲਿਆ। ਰਿਮਾਂਡ ਤੋਂ ਬਾਅਦ ਅੱਜ ਇਹਨਾਂ ਨੂੰ ਫਿਰ ਦੁਬਾਰਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ ਅਤੇ ਬੜੇ ਵੱਡੇ ਖੁਲਾਸੇ ਹੋਏ ਨੇ। ਪੰਚਾਇਤੀ ਚੋਣਾਂ ਦਾ ਹਾਲੇ ਬਿਗਲ ਨਹੀਂ ਵੱਜਿਆ, ਲੇਕਿਨ ਪਿੰਡਾਂ ਦੇ ਲੋਕ ਇੱਕ ਦੂਸਰੇ ਦਾ ਕਤਲ ਕਰਨ ਉੱਤੇ ਤੁਲੇ ਹੋਏ ਨੇ। ਅਜਿਹਾ ਹੀ ਮਾਮਲਾ ਤਰਲੋਚਨ ਡੀਸੀ, ਜੋ ਆਮ ਆਦਮੀ ਪਾਰਟੀ ਦੇ ਵਰਕਰ ਸੀ, ਅਤੇ ਰਣਜੀਤ ਸਿੰਘ ਅਤੇ ਤਜਿੰਦਰ ਸਿੰਘ ਇਕਲੋਹਾ, ਜੋ ਖਾਸਮ ਖਾਸ ਦੱਸੇ ਜਾਂਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਜੋ ਮੌਜੂਦਾ ਪਾਰਟੀ ਪ੍ਰਧਾਨ ਨੇ।